ਦੋਸਤੋ, ਇੱਕ ਸ਼ਾਰਟ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਮੂਸਾ, ਤਹਿਸੀਲ ਅਤੇ ਜ਼ਿਲ੍ਹਾ ਤਰਨ ਤਾਰਨ ਸਾਹਿਬ। ਤੁਹਾਨੂੰ ਚਾਰ ਪਸ਼ੂ ਵਿਖਾਉਣੇ ਆ ਹੀਰੇ ਵੀਰ ਹੁਣਾਂ ਕੋਲ ਤੇ ਕਰਦੇ ਆ ਜਾਣਕਾਰੀ ਸਾਂਝੀ। ਦੱਸਿਓ ਵੀਰ ਜੀ ਇਹਦਾ ਹੀ।
ਵੀਰ ਜੀ, 10 ਲੀਟਰ ਦੁੱਧ।
ਹਾਂਜੀ।
ਪਹਿਲਾ ਸੂਆ, 10-12 ਦਿਨਾਂ ਦੀ ਸੂਈ ਆ, ਕੱਟਾ ਮਗਰ ਆ।
ਹਾਂਜੀ।
ਮੁੱਲ ਹੀ ਜਾਇਜ਼ ਆ। ਮੁੱਲ 80,000 ਆ।
ਦੱਸੀਏ ਫਿਰ। ਹੈ?
80,000 ਮੁੱਲ।
ਹਾਂਜੀ।
75,500 ਦੀ ਆਪਾਂ ਝੋਟੀ ਦੇ ਦੇਣੀ ਆ।
ਠੀਕ ਹੈ ਭਰਾ ਜੀ।
ਬਹੁਤ ਜਾਇਜ਼ ਆ। ਇਹ ਝੋਟੀ ਦਾ ਲੇਵਾ ਵੀਰ ਹੈਂ।
ਕਰੋ ਸੱਜਣੋ ਚੈੱਕ ਸਾਰੇ।
ਹਾਂ, 10 ਕਿਲੋ ਦੁੱਧ, ਪਹਿਲਣ ਝੋਟੀ।
ਹਾਂਜੀ।
75,000 ਦੀ ਆਪਾਂ ਦੇ ਦੇਣੀ ਆ।
ਠੀਕ ਹੈ ਭਰਾ ਜੀ।
ਹਾਂ, ਇੱਧਰ ਵੇਖ।
ਬੂਰੀ ਦੀ ਦੇ ਦਈਏ ਜਾਣਕਾਰੀ ਵੀ।
ਬੂਰੀ ਥੱਲੇ, ਬੂਰੀ 10-11 ਕਿਲੋ ਦੁੱਧ ਦੇ ਜਾਂਦੀ ਵੀਰ।
ਹਾਂਜੀ, ਪਿਛਲੇ ਸੂਏ ਹਨਾ।
ਮੈਂ ਤੈਨੂੰ 12 ਆਖੀ ਜਾਵਾਂ, ਉਹ ਗੱਲ ਦਾ ਸਵਾਦ ਜਿਹਾ ਨਹੀਂ ਰਹਿੰਦਾ।
ਹਾਂਜੀ। ਬਿਲਕੁਲ ਬਿਲਕੁਲ।
ਕਿਤੇ ਹੁਣ ਦੁੱਧ ਕੱਢੂਗੀ 10-11 ਕਿਲੋ ਤੇ ਫੇਰ ਆਪਣੇ ਤੋਂ ਗਾਂਹ ਗਾਹਕ ਜੁੜੂਗਾ।
ਪੱਕੀ ਗੱਲ ਹੈ ਵੀਰ ਜੀ।
ਹਾਂਜੀ। ਤੇ ਹਾਂਜੀ, ਇਹ ਤੀਜੇ ਸੂਏ ਸੂਣੀ ਆ।
ਤੇ ਜੇ ਤਿਆਰ ਹੈ ਨਾ ਇਹ? ਨੀਲੀ ਚ ਬੂਰੀ ਆ ਗਈ ਹਨਾ।
ਨੀਲੀ ਬੂਰੀ ਆ।
ਹਾਂਜੀ।
ਤੇ ਮੁੱਲ ਜਾਇਜ਼ 75,000 ਮੁੱਲ ਆ।
ਹਾਂਜੀ।
ਆਪਾਂ 71,000 ਦੀ ਦੇ ਦੇਣੀ ਆ।
ਠੀਕ ਹੈ ਭਰਾ ਜੀ।
ਹਾਂਜੀ, ਤੇ ਥਣਾਂ ਦੀ ਆਪਣੀ ਗਾਰੰਟੀ ਹੋਊਗੀ।
ਓਕੇ ਜੀ। ਇਹਦੀ?
ਆ ਵੀਰ ਜੀ, ਦੋ ਚਵਾਈਆਂ ਕਰਤੀਆਂ, ਤੀਜੇ ਸੂਏ ਸੂਈ ਆ।
ਹਾਂਜੀ।
ਦੁੱਧ 14-15 ਕਿਲੋ ਭਰਦੀ ਰਹੀ ਹੈ, 14 ਕਿਲੋ ਭਰਦੀ ਰਹੀ ਦੂਜੇ ਸੂਏ ਉਦੋਂ।
ਹਾਂਜੀ।
ਇਹ ਕੱਟੀ ਦਿੱਤੀ ਆ।
ਕੱਟੀ ਆ ਗਈ ਮਗਰ ਹਨਾ।
ਹਾਂ, ਕੱਟੀ ਦਿੱਤੀ ਆ।
ਠੀਕ ਹੈ ਜੀ।
ਦੋ ਚਵਾਈਆਂ ਕਰਤੀਆਂ ਆਪਾਂ।
ਓਕੇ।
ਹਾਂਜੀ, ਇਹ ਵੀ ਜਾਇਜ਼ ਦੇ ਦੇਣੀ ਆਪਾਂ।
ਦੱਸੀਏ ਫਿਰ ਮੁੱਲ ਵੀਰ ਜੀ।
ਇਹ ਜਾਇਜ਼ ਕਿੰਨੇ ਦੇ ਹੀ ਦੇਣੀ ਆਪਾਂ।
ਹਾਂਜੀ।
ਇਹਦਾ ਮੁੱਲ ਆਪਾਂ ਲੱਖ ਕੀਤਾ ਤੇ ਆਪਾਂ ਇਹ 95,500 ਦੀ ਝੋਟੀ ਦੇਣੀ ਆ।
ਹਾਂਜੀ। ਠੀਕ ਹੈ ਜੀ, 95,500।
ਹਾਂ, 95,500 ਦੀ ਦੇ ਦਾਂਗੇ।
ਠੀਕ ਹੈ। ਵੈਟ ਦੀ ਦੇ ਦਈਏ।
ਗਾਵਾਂ ਉਹ ਬਣੀ ਫਿਰਦੀ ਆ। ਹੈਂ, ਲੇਵਾ ਵੇਖੋ, ਐ ਫਾੜੀ ਵਾਲਾ ਚੱਡਾ ਲੱਗਾ ਆ।
ਕਰੋ ਚੈੱਕ। ਵੈਟ ਦੀ ਦੇ ਦਈਏ ਹੈ।
ਵੀਰ ਜੀ, ਵੱਛੀ ਇਹ ਦਿੱਤੀ ਇਹਨੇ, ਇਹ ਕੱਲ ਸ਼ਾਮੀ ਸੂਈ 4-5 ਵਜੇ।
ਮਗਰ ਆ ਗਈ ਵੱਛੀ ਹਨਾ।
ਹਾਂ, 4-5 ਵਜੇ ਸੂਈ, ਇਹਦੀਆਂ ਦੋ ਚਵਾਈਆਂ ਇਹਦੀਆਂ ਕਰਤੀਆਂ।
ਹਾਂਜੀ।
ਰਾਤੀ 8 ਕਿਲੋ ਚੋਇਆ, ਸਵੇਰੇ 7 ਕਿਲੋ ਚੋਇਆ।
ਠੀਕ ਹੈ ਜੀ।
ਹਾਂ, ਥਣ ਚੰਗਾ ਲੱਗਾ। ਆਹ ਵੱਛੀ ਵੀਰ।
ਮਗਰ ਆ ਗਈ ਵੱਛੀ ਹਨਾ।
ਹਾਂਜੀ, ਹਲੇ ਖਲੋਣ ਦਾ ਨਹੀਂ ਇਹਨਾਂ ਨੂੰ ਪਤਾ ਤਾਂ। ਹਾਂ, ਵੱਛੀ ਚੰਗੀ ਦਿੱਤੀ।
ਡੱਬੀ।
ਹਾਂ, ਡੱਬੀ।
ਮੁੱਲ ਵੀਰ ਜੀ ਫਿਰ ਇਹਦਾ?
ਮੁੱਲ ਜਾਇਜ਼ ਵੀਰ ਜੀ।
ਹਾਂਜੀ।
ਵੀਰ ਜੀ, ਮੁੱਲ ਕਰਦੇ ਆਪਾਂ 70,000।
ਹਾਂਜੀ।
ਇਹ 65,500 ਦੀ ਆਪਾਂ ਦਵਾਂਗੇ।
ਠੀਕ ਹੈ ਭਰਾ ਜੀ, ਓਕੇ।
ਹਾਂ, 65,500 ਦਵਾਂਗੇ। ਦੁੱਧ ਭਰ ਜੂਗੀ 20 22 23 ਕਿਲੋ। ਪਹਿਲੇ ਸੂਏ 19 ਲੀਟਰ ਭਰਿਆ ਨੇ।
ਹਾਂਜੀ।
ਹਾਂ, ਨਾੜਾਂ ਕੱਲੀਆਂ ਕੱਲੀਆਂ ਦੀ ਦੀਆਂ।
ਓਕੇ ਵੀਰ ਜੀ, ਸਤਿ ਸ਼੍ਰੀ ਅਕਾਲ।
65,500 ਦੀ ਇਹ ਵੱਛੀ ਦਵਾਂਗੇ ਆਪਾਂ।
ਓਕੇ ਜੀ।